ਚਾਰ ਬੱਚਿਆਂ ਦੇ ਅਚਾਨਕ ਲਾਪਤਾ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ sangrur ਪੁਲਿਸ ਨੇ ਕਾਰਵਾਈ ਕਰਦਿਆਂ ਬੱਚੇ ਬਰਾਮਦ ਕੀਤੇ ਨੇ ਤੇ ਪਰਿਵਾਰ ਦੇ ਹਵਾਲੇ ਕਰ ਦਿੱਤੇ ਨੇ। ਤਾਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਚਾਰ ਬੱਚੇ ਆਪਣੇ ਘਰ ਤੋਂ ਲਾਪਤਾ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚੋਂ ਪੁਲਿਸ ਨੂੰ ਇਹ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੋ ਦੋਸਤਾਂ ਦੇ ਦੋ ਬੱਚੇ ਜਿਹੜੇ ਨੇ ਉਹ ਲਾਪਤਾ ਹੋ ਗਏ ਸਨ, ਜਿਸ ਤੋਂ ਬਾਅਦ ਗੰਗਾਨਗਰ ਤੋਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਬਰਾਮਦ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਜਿਹੜਾ ਹੈ ਫੋਕਲ ਪੁਆਇੰਟ ਦੇ ਪਾਸ ਰਹਿੰਦਾ ਹੈ ਤੇ ਮਾਤਾ-ਪਿਤਾ ਫੋਕਲ ਪੁਆਇੰਟ ਦੇ ਵਿੱਚ ਕੰਮ ਕਰਦੇ ਨੇ। ਲੋਹੜੀ ਦੇ ਤਿਉਹਾਰ ਮੌਕੇ ਬੱਚੇ ਗਾਇਬ ਹੋ ਗਏ ਸਨ। ਦਰਅਸਲ ਉਹਨਾਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਟਹਿਲਣ ਦੇ ਲਈ ਗਏ ਸਨ ਤੇ ਟਹਿਲਦੇ ਟਹਿਲਦੇ ਇੰਨੀ ਦੂਰ ਨਿਕਲ ਗਏ ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ। ਹਾਲਾਂਕਿ ਹੁਣ ਬੱਚੇ ਪੁਲਿਸ ਦੇ ਵੱਲੋਂ ਬਰਾਮਦ ਕਰ ਪਰਿਵਾਰ ਹਵਾਲੇ ਕਰ ਦਿੱਤੇ ਗਏ ਨੇ।
ਮਾਈਨਰ ਬੱਚੇ ਸੀਗੇ ਚਾਰ, ਇਹ ਮਿਸਪਲੇਸ ਹੋ ਗਏ ਸੀਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋਹੜੀ ਹੈ ਤੇ ਲੋਹੜੀ ਮੰਗਣ ਗਏ ਹੋਣਗੇ ਤੇ ਲੋਹੜੀ ਕਰਕੇ ਸ਼ਾਇਦ ਲੇਟ ਹੋ ਗਏ। ਤੇ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ, ਨਹੀਂ ਆਏ, ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ 13 ਤਰੀਕ ਨੂੰ ਨਹੀਂ ਦਿੱਤੀ। 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 'ਚ ਤੰਨੂ ਸ਼ਾਹ ਇੱਕ ਹੈਗਾ ਮਾਈਗ੍ਰੈਂਟ ਲੇਬਰ, ਉਹਨੇ ਇਤਲਾਹ ਦਿੱਤੀ। ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ। ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ 'ਚ ਸਰਤਾਜ ਚਹਿਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ, ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀਆਈਏ ਤੇ ਸਿਟੀ 1 ਤੇ ਐਸਐਚਓ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਐਫਆਈਆਰ ਦਰਜ ਕਰ ਦਿੱਤੀ ਗਈ 140 ਬੀਐਨਐਸ ਪਾਰਟ 3 ਦੇ ਤਹਿਤ। ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਗੰਗਾਨਗਰ ਤੋਂ ਜਾ ਕੇ ਟਰੇਸ ਹੋਏ। ਇਹ ਗੰਗਾਨਗਰ ਕਿਸੇ ਤਰ੍ਹਾਂ ਚਲੇ ਗਏ ਸੀ। ਬਾਕੀ ਸਾਰਾ ਪਾਰਟ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹ ਤਾਂ ਕਹਿੰਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ, ਕਿਵੇਂ ਗਏ ਸੀਗੇ, ਉਹ ਅੱਜ ਗੰਗਾਨਗਰ ਤੋਂ ਲੈ ਕੇ ਆਂਦੇ ਆ ਇੱਥੇ ਲੈ ਕੇ।
ਸਰ, ਸਾਰੇ ਇਕੱਠੇ ਗਏ ਸੀ ਇਹ?
ਹਾਂਜੀ, ਚਾਰੇ ਇਕੱਠੇ ਗਏ ਸੀ।
ਸਰ, ਕਿਸੇ ਟ੍ਰੇਨ ਤੇ ਚੜ੍ਹ ਗਏ ਜਾਂ ਕਿਸੇ ਕਿਸ ਤਰੀਕੇ ਨਾਲ?
ਹਾਲੇ ਇੱਥੋਂ ਇਹ ਪਤਾ ਲੱਗਾ ਵੀ ਇੱਥੋਂ ਧੂਰੀ ਚੜ੍ਹ ਗਏ, ਜੋ ਇਹ ਦੱਸ ਰਹੇ, ਪਰ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ। ਇੱਥੋਂ ਧੂਰੀ ਚਲੇ ਗਏ, ਧੂਰੀ ਤੋਂ ਫਿਰ ਗੰਗਾਨਗਰ ਵੱਲ ਨੂੰ ਟ੍ਰੇਨ ਆਈ, ਉਹਦੇ ਤੇ ਚੜ੍ਹ ਗਏ। ਕਿਵੇਂ ਚਲੇ ਗਏ, ਕਿਉਂ ਚਲੇ ਗਏ, ਇਹ ਸਾਰੀ ਗੱਲ ਹਲੇ ਇੱਕ ਵਾਰੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ।
ਕਿਵੇਂ sangrur ਇੱਥੋਂ ਇਹ ਹੈ, ਕਿੱਥੋਂ ਦੇ ਰਹਿਣ ਵਾਲੇ ਸੀ ਬੱਚੇ?
ਇਹ ਸਾਰੇ ਇੱਥੇ ਹੀ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸਿਬੀਆ ਪਿੰਡ 'ਚ ਰਹਿੰਦਾ ਲੇਬਰਰ ਤੇ ਬਾਕੀ ਫੋਕਲ ਪੁਆਇੰਟ ਏਰੀਏ ਦੇ ਨੇ, ਸੁਨਾਮ ਰੋਡ sangrur.
ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਹੈਡੇਕ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ, ਚਾਹੇ ਕਿਸੇ ਵੱਡੇ ਘਰ ਦੇ ਨੇ, ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਇਹੋ ਜਿਹੀ ਕੋਈ ਇਨਸੀਡੈਂਟ ਹੋ ਜਾਂਦਾ।
ਇਹ ਵੀਰ ਧੂਰੀ ਤੱਕ ਪੈਦਲ ਨਿਕਲੇ ਜਾਂ ਕੋਈ ਕਿਸੇ ਚੀਜ਼ ਉੱਪਰ ਵੀ?
ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਤੇ ਇਹ ਸਾਰੀਆਂ ਗੱਲਾਂ, ਪੈਦਲ ਹੀ ਗਏ ਆ, ਧੂਰੀ ਤੱਕ ਪੈਦਲ ਨਹੀਂ ਗਏ। ਇੱਥੋਂ ਧੂਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਹੈ, ਉਸ ਤੋਂ ਬਾਅਦ ਫਿਰ ਟ੍ਰੇਨ ਅੱਗੋਂ ਗੰਗਾ ਨਗਰ ਦੀ ਫੜ ਲਈ। ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚ ਮਤਲਬ 2-3 ਦਿਨ ਸੌਂ ਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਆ।
ਸਰ, ਚਾਰ ਬੱਚੇ ਗਏ ਸੀ, ਚਾਰੇ ਚਾਰ ਹੀ ਮਿਲ ਗਏ?
ਹਾਂ, ਚਾਰੇ ਮਿਲ ਗਏ ਜੀ।
ਕਿਸੇ ਵਿਅਕਤੀ ਕੋਲੋਂ ਮਿਲੇ ਨੇ ਜਾਂ ਕਿਸ ਤਰ੍ਹਾਂ?
ਨਹੀਂ, ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੇ ਸੀ ਇੱਧਰ ਉੱਧਰ, ਉੱਥੋਂ ਮਿਲੇ ਨੇ। ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਵੀ ਕੋਈ ਵਰਗਲਾ ਕੇ ਲੱਗਿਆ ਕਿ ਆਪੇ ਗਿਆ।
ਇਹਨਾਂ ਦੇ ਮਾਪੇ ਨੂੰ ਇਤਲਾਹ ਦੇ ਦਿੱਤੀ?
ਹਾਂਜੀ।
ਇਹਨਾਂ ਦੇ ਮਾਪੇ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਮਾਂ ਬਾਪ ਨੂੰ ਬੁਲਾ ਲਿਆ, ਮਾਂ ਬਾਪ ਵੀ ਬਾਹਰ।
ਇਹ ਰਾਤੀ ਲੈ ਕੇ ਆਏ ਹੋ ਕਿ ਅੱਜ ਲੈ ਕੇ ਆਏ ਹੋ?
ਅੱਜ ਲੈ ਕੇ ਆਂਦੇ, ਸਵੇਰੇ ਲੈ ਕੇ।